ਬਿਆਨ ਦੇ ਰਹੀ ਹੈ ਸਾਨੂੰ ਫਸਾਉਣ ਦੇ ਮਾਰੇ। ਉਹ ਕਹਿੰਦੀ ਵੀ ਅਸੀਂ ਨਾ ਫਸ ਜਾਈਏ, ਇਹਦੀ ਬਹੂ ਕੱਢ ਕੇ ਲੈ ਗਏ ਆ। ਸਾਨੂੰ ਜੇ ਜਨਾਨੀਆਂ ਨੂੰ ਡੰਡੇ ਮਾਰਨ ਲੱਗ ਗਏ ਪੁਲਿਸ ਵਾਲੇ, ਫਿਰ ਉਹਨਾਂ ਨੂੰ ਗਲ ਤੋਂ ਫੜ ਕੇ ਅੰਦਰ ਘੜੀਸ ਕੇ ਲੈ ਗਏ ਉਹਨਾਂ ਨੂੰ।
ਤੁਹਾਨੂੰ ਮਾਰ ਰਹੇ ਆ?
ਹਾਂਜੀ ਸਰ, ਚੌਂਕੀ ਚ ਮਾਰਿਆ ਜੀ।
ਜਿਹੜਾ ਕੁਝ ਮੰਗਦੀ ਸੀ ਉਹਨੂੰ ਦਿਵਾਉਂਦਾ ਸੀ, ਉਹ ਬਸ ਉਹਨੂੰ ਫੁੱਲਾਂ ਵਰਗਾ ਰੱਖਦਾ ਸੀ ਘਰ ਵਾਲੀ ਨੂੰ, ਕੁਝ ਵੀ ਨਹੀਂ ਕਹਿੰਦਾ ਸੀ, ਬਸ ਉਹਨੂੰ ਉਹ ਸਾਰਿਆਂ ਨੂੰ ਬਰਬਾਦ ਕਰਕੇ ਚਲੀ ਗਈ।
ਜਿਹਦੇ ਨਾਲ ਭੱਜੀ ਹੈ ਨਾ ਬੇਟੇ, ਉਹਨਾਂ ਦੇ ਘਰ ਕੱਖ ਵੀ ਨਹੀਂ ਹੈਗਾ ਪਿੱਛੇ ਘਰ।
ਸਾਡੇ ਨਿਆਣੇ ਦੇਖੋ ਤੁਸੀਂ, ਰੋ ਰੋ ਕੇ ਬੁਰਾ ਹਾਲ ਹੈ। ਸਾਡੇ ਘਰੇ ਚੁੱਲ੍ਹਾ ਨਹੀਂ ਬਲਦਾ ਹੈਗਾ, ਨਾ ਸਰਪੰਚ ਸੁਣਦਾ ਹੈ ਸਾਡੀ ਕੋਈ, ਨਾ ਕੋਈ ਪਿੰਡ ਵਾਲੇ ਸੁਣਦੇ ਆ। ਅਸੀਂ ਕਿੱਥੇ ਜਾਈਏ? ਪੁਲਿਸ ਵਾਲੇ ਧਮਕੀ ਦੇ ਕੇ ਜਾਂਦੇ ਨੇ, ਨਾ ਅਸੀਂ ਸੌਂਦੇ ਆ ਦਿਨੇ ਨਾ ਰਾਤੇ ਸੌਂਦੇ ਆ। ਅਸੀਂ ਕਿੱਥੇ ਜਾਈਏ?
ਤੁਹਾਡੀ ਬਹੂ ਦਾ ਪਤਾ ਲੱਗਿਆ ਕਿੱਥੇ ਗਈ, ਕਿੱਥੇ ਨਹੀਂ ਗਈ?
ਨਹੀਂ ਪਤਾ ਲੱਗਿਆ, ਪਤਾ ਨਹੀਂ ਲੱਗਿਆ।
ਹੈ, ਬਹੂ ਵੀ ਨਹੀਂ ਆਈ ਅਜੇ ਤੱਕ ਵਾਪਸ। ਅਗਰ ਆ ਗਈ ਤਾਂ ਰੱਖੋਗੇ ਤੁਸੀਂ? ਕੀ ਕੀ ਸੋਚਿਆ
ਰੱਖਾਂਗੇ,
ਰੱਖ ਲਾਂਗੇ ਅਸੀਂ, ਰੱਖ
ਹੈ?
ਰੱਖ ਲਾਂਗੇ।
ਲਾਂਗੇ ਅਸੀਂ, ਰੱਖ ਲਾਂਗੇ।
ਬੱਚੇ ਨੇ ਉਹਦੇ ਛੋਟੇ ਛੋਟੇ, ਕੌਣ ਸਾਂਭੂਗਾ? ਆਪਣਾ ਆਪ ਘਰ ਆਪ ਕੇ ਸਾਂਭੇ, ਆ ਕੇ ਆਪਣੇ ਬੱਚੇ ਸਾਂਭੇ ਸਾਨੂੰ।
ਤੁਸੀਂ ਉਹਨਾਂ ਨੂੰ ਤਾਂ ਦੇਖ ਲਿਆ ਵੀ ਹਾਂ ਵੀ ਇਹਨੂੰ ਬੰਨਿਆ ਹੈਗਾ, ਤੁਸੀਂ ਕਸੂਰ ਤਾਂ ਦੇਖੋ। ਅਸੀਂ ਕਿ ਉਹਨੂੰ ਨਾ ਮਾਰਿਆ ਨਾ ਕੁਛ, ਉਹਦੇ ਮਾਮੇ ਨੇ ਬੰਨਿਆ ਹੈਗਾ ਜੀ।
ਕਿਹਾ ਵੀ ਉਹਦੇ ਮਾਮੇ ਨੇ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜਿੰਨੇ
ਹਾਂ, ਜਿਹੜੀ ਵੀਡੀਓ ਬਣੀ ਹੋਈ ਹੈ ਇਹ ਤਾਂ ਦਿੱਲੀ ਤੱਕ ਪਹੁੰਚ ਗਈ। ਫਿਰ ਤਾਂ ਤੁਸੀਂ ਆਪਣੀ ਮੌਤ ਨੂੰ ਆਪ ਬੁਲਾਵਾ ਦਿੱਤਾ ਹੈ, ਪੁਲਿਸ ਵਾਲੇ ਕਹਿੰਦੇ ਸਾਨੂੰ।
ਸਰਕਾਰ ਤੋਂ ਅਸੀਂ ਹੱਥ ਜੋੜ ਕੇ ਆਪਦੀ ਮਾਫੀ ਮੰਗਦੇ ਹਾਂ, ਸਾਨੂੰ ਇਨਸਾਫ ਚਾਹੀਦਾ ਹੈ। ਸਾਡੇ ਘਰੇ ਚੁੱਲ੍ਹਾ ਨਹੀਂ ਬਲਦਾ ਹੈਗਾ।
ਘਰ ਦਾ ਜਿਹੜਾ ਜੀ ਜਾਏ ਨਾ, ਬੰਦੇ ਦੇ ਕ੍ਰੋਧ ਤਾਂ ਆਉਂਦਾ ਹੀ ਹੈ, ਜਿਹਦਾ ਘਰ ਉਜੜੇਗਾ।
ਅਸੀਂ ਆਪ ਕੋਠੀਆਂ 'ਚ ਪੋਚੇ ਲਾ ਲਾ ਕੇ ਅਸੀਂ ਮਿਹਨਤ ਮਜ਼ਦੂਰੀ ਕਰ ਕਰਕੇ ਖਾਂਦੇ ਹਾਂ। ਸਾਡੇ ਘਰ ਦੇਖ ਲਓ, ਅਸੀਂ ਕਿਹਾ ਇੰਨਾ ਇੱਕ ਸ਼ਾਹੂਕਾਰ ਹਾਂ।
ਤੇ ਹੁਣ
ਸਾਨੂੰ ਇਨਸਾਫ ਚਾਹੀਦਾ ਹੈ।
ਇਨਸਾਫ।
ਬੰਦਿਆਂ ਨੇ ਬੰਨਿਆ ਸੀਗਾ ਉਸ ਲੇਡੀ ਨੂੰ ਜਿਹਦੇ
ਨਹੀਂ ਬੰਨਿਆ
ਨਹੀਂ, ਕੋਈ ਨਹੀਂ ਬੰਨਿਆ।
ਕਰਕੇ ਬੰਨਿਆ ਬੰਨਿਆ ਵੀ ਨਹੀਂ,
ਹੈਗਾ,
ਨਹੀਂ, ਨਹੀਂ ਬੰਨਿਆ,
ਕੁਝ ਕਿਹਾ ਵੀ ਨਹੀਂ,
ਨਹੀਂ ਉਹਦੇ ਨਹੀਂ ਕੁਛ ਨਹੀਂ ਕਿਹਾ ਹੈਗਾ।
ਕੁਛ ਨਹੀਂ ਕਿਹਾ।
ਤਾਂ ਵੀ ਤਾਂ ਵੀ ਪੁਲਿਸ ਚੱਕ ਕੇ ਲੈ ਗਈ ਉਹਨਾਂ ਨੂੰ।
ਹਾਂਜੀ।
ਹਾਂਜੀ।
ਇਹ ਇਹ ਹੋਇਆ ਕੀ ਸੀਗਾ ਉਸ ਸਮੇਂ? ਕਿਉਂਕਿ ਵੀਡੀਓ ਦੇ ਵਿੱਚ ਕਾਫੀ ਚੀਜ਼ਾਂ ਕਲੀਅਰ ਨਹੀਂ ਹੋ ਰਹੀਆਂ, ਸਾਫ਼ ਨਹੀਂ ਹੋ ਰਹੀਆਂ ਕਿ ਆਖਰ ਕੀ ਕੁਝ ਉਸ ਸਮੇਂ ਹੋਇਆ ਸੀਗਾ, ਕਿੱਦਾਂ ਤੁਸੀਂ ਫੜਿਆ, ਕਿ ਤੁਹਾਨੂੰ ਉਹਨੇ ਦੱਸਿਆ ਸੀਗਾ ਕਿ ਮੇਰਾ ਮੁੰਡਾ
ਆਹੋ ਪਿੰਡ ਉੱਥੇ ਆ ਕੇ ਆ ਕੇ
ਹਾਂਜੀ,
ਹਾਂਜੀ, ਉਹਨੇ ਧਮਕੀ ਮੈਂ ਵੀਹ ਹਜ਼ਾਰ ਤੋਂ ਮੁੰਡੇ ਆਪਣੇ ਨੂੰ ਦਿੱਤਾ ਹੈਗਾ ਤੇ ਤੇਰੀ ਪ- ਬਹੂ ਨੂੰ ਅਸੀਂ ਲੈ ਕੇ ਗਏ ਆ।
ਤੁਹਾਡੀ ਬਹੂ ਨੂੰ ਭਜਾ ਕੇ ਲੈ ਗਿਆ? ਹੂੰ।
ਜਿਹੜੀ ਬੰਨੀ ਹੋਈ ਸੀ, ਉਹ ਨਸ਼ਾ ਕਰਦੀ ਹੈਗੀ,
ਵੇਚਦੇ ਵੀ ਹੈ,
ਅੱਛਾ।
ਚਿੱਟਾ ਲਾਂਦੀ ਹੈ ਕਿ ਤੁਸੀਂ ਉਹਦੀ ਮੈਡੀਕਲ ਕਰਾ ਕੇ ਦੇਖੋ, ਚਿੱਟਾ ਲਾਂਦੀ ਹੈ ਕਿ ਨਹੀਂ ਲਾਂਦੀ, ਤੁਹਾਨੂੰ ਪ- ਸਾਫ਼ ਪਤਾ ਚੱਲ ਜਾਏਗਾ।
ਚਿੱਟਾ ਵੇਚਦੇ ਆ।
ਇਸ ਸਮੇਂ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਜਿਹੜੀਆਂ ਨੇ ਬਨੂੜ ਦੀਆਂ ਨੇ ਔਰ ਬਨੂੜ ਦੇ ਵਿੱਚ ਇੱਕ ਨੌਜਵਾਨ ਦੋ ਬੱਚਿਆਂ ਦੀ ਮਾਂ ਨੂੰ ਲੈ ਕੇ ਭੱਜ ਜਾਂਦਾ ਹੈ ਔਰ ਉਸ ਤੋਂ ਬਾਅਦ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਹੈ। ਵੀਡੀਓ ਦੇ ਵਿੱਚ ਦਿਖਾਇਆ ਜਾਂਦਾ ਕਿ ਇੱਕ ਜਨਾਨੀ ਨੂੰ ਖੰਭੇ ਦੇ ਨਾਲ ਬੰਨਿਆ ਹੁੰਦਾ ਔਰ ਉਸ ਤੋਂ ਬਾਅਦ ਜਿਹਨੇ ਬੰਨਿਆ, ਕਿਉਂ ਬੰਨਿਆ, ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਇੱਕ ਦੋ ਬੱਚਿਆਂ ਦੀ ਮਾਂ ਸੀਗੀ ਔਰ ਪਿੰਡ 'ਚ ਹੀ ਰਹਿੰ- ਅ, ਰਹਿੰਦੀ ਸੀ ਗੁਆਂਢ ਦੇ ਵਿੱਚ। ਉਹਦੇ ਨਾਲ ਉਹਦੀ ਗੱਲਬਾਤ ਸੀਗੀ, ਫੋਨ ਫੜਿਆ ਗਿਆ, ਉਸ ਤੋਂ ਬਾਅਦ ਉਹਦੇ ਨਾਲ ਭੱਜ ਜਾਂਦੀ ਹੈ ਆਪਣੇ ਬੱਚਿਆਂ ਨੂੰ ਛੱਡ ਕੇ ਔਰ ਗੁੱਸੇ ਦੇ ਵਿੱਚ ਜਿਹੜੇ ਉਹਨਾਂ ਦਾ ਸਹੁਰਾ ਪਰਿਵਾਰ ਹੁੰਦਾ ਕੁੜੀ ਦਾ, ਉਹ ਉਸਦੀ ਮਾਂ ਨੂੰ ਬੰਨ੍ਹ ਦਿੰਦਾ, ਪਰ ਉਹ ਲੇਡੀਜ਼ ਬੰਨ੍ਹਦੀਆਂ ਨੇ ਔਰ ਉਹਦੇ ਨਾਲ ਬਿਲਕੁਲ ਮਾਰ ਕੁਟਾਈ ਨਹੀਂ ਕੀਤੀ ਜਾਂਦੀ। ਕੀ ਸਾਰਾ ਮਸਲਾ ਸੀਗਾ, ਜਾਣ ਲੈਂਦੇ ਹਾਂ ਇਹਨਾਂ ਤੋਂ। ਦੇਖ ਸਕਦੇ ਹੋ ਅੱਖਾਂ 'ਚ ਕਿੰਨਾ ਪਾਣੀ ਹੈਗਾ ਔਰ ਅ, ਰੋ ਰੋ ਕੇ ਇਹਨਾਂ ਦਾ ਬੁਰਾ ਹਾਲ ਹੋਇਆ ਪਿਆ, ਕਿਉਂਕਿ ਇਹਨਾਂ ਦੇ ਘਰਦਿਆਂ ਨੂੰ, ਇਹਨਾਂ ਦੇ ਬੱਚ- ਅ, ਪਤੀਆਂ ਨੂੰ, ਇਹਨਾਂ ਦੇ ਭਰਾਵਾਂ ਨੂੰ, ਬੱਚਿਆਂ ਨੂੰ, ਸਭ ਨੂੰ ਪੁਲਿਸ ਵੱਲੋਂ ਜਿਹੜਾ ਹਿਰਾਸਤ ਦੇ ਵਿੱਚ ਲਿੱਤਾ ਗਿਆ ਔਰ ਬਾਰ-ਬਾਰ ਮਾਰ ਕੁਟਾਈ ਉਹਨਾਂ ਦੀ ਹੋ ਰਹੀ ਹੈ ਔਰ ਬੱਚਿਆਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ, ਛੋਟੇ ਛੋਟੇ ਬੱਚੇ ਨੇ। ਅ, ਕੀ ਕਹਿਣਾ ਚਾਹੁੰਦੇ ਹੋ ਜੀ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ, ਸਾਡਾ ਕੋਈ ਕਸੂਰ ਨਹੀਂ ਹੈਗਾ। ਸਾਡੇ ਨਿਆਣੇ ਦੇਖੋ ਤੁਸੀਂ, ਰੋ ਰੋ ਕੇ ਬੁਰਾ ਹਾਲ ਹੈ। ਸਾਡੇ ਘਰੇ ਚੁੱਲ੍ਹਾ ਨਹੀਂ ਬਲਦਾ ਹੈਗਾ, ਨਾ ਸਰਪੰਚ ਸੁਣਦਾ ਹੈ ਸਾਡੀ ਕੋਈ, ਨਾ ਕੋਈ ਪਿੰਡ ਵਾਲੇ ਸੁਣਦੇ ਆ। ਅਸੀਂ ਕਿੱਥੇ ਜਾਈਏ?
ਜਿਹਦੇ ਘਰ ਜਾਂਦੇ ਉਹਨੂੰ ਧਮਕੀ ਦੇ
ਪੁਲਿਸ ਵਾਲੇ ਧਮਕੀ ਦੇ ਕੇ ਜਾਂਦੇ ਨੇ, ਨਾ ਅਸੀਂ ਸੌਂਦੇ ਆ ਦਿਨੇ ਨਾ ਰਾਤੇ ਸੌਂਦੇ ਆ। ਅਸੀਂ ਕਿੱਥੇ ਜਾਈਏ? ਸਾਡੇ ਵਾਸਤੇ ਸਰਕਾਰ ਨਹੀਂ ਹੈਗੀ ਸੁਣਨ ਵਾਸਤੇ। ਤੁਸੀਂ ਉਹਨਾਂ ਨੂੰ ਤਾਂ ਦੇਖ ਲਿਆ ਵੀ ਹਾਂ ਵੀ ਇਹਨੂੰ ਬੰਨਿਆ ਹੈਗਾ, ਤੁਸੀਂ ਕਸੂਰ ਤਾਂ ਦੇਖੋ। ਅਸੀਂ ਕਿ ਉਹਨੂੰ ਨਾ ਮਾਰਿਆ ਨਾ ਕੁਛ, ਉਹਦੇ ਮਾਮੇ ਨੇ ਬੰਨਿਆ ਹੈਗਾ, ਚਿੱਟਾ ਲਾਂਦੀ ਹੈਗੀ ਉਹ।
ਉਹ ਕਿਹਾ ਵੀ ਉਹਦੇ ਮਾਮੇ ਨੇ,
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜਿੰਨੇ ਬੰਨਿਆ ਕਿੰਨੇ ਕਿੰਨੇ ਸੀਗਾ ਜੀ?
ਬਹੂ ਨੇ, ਬਹੂ ਨੇ, ਮੇਰੀ ਬਹੂ ਨੇ, ਮੇਰੀ ਬਹੂ ਨੇ ਬੰਨਿਆ ਸੀ।
ਹੈਂ? ਅੱਛਾ।
ਇੱਕ ਮੇਰੀ ਕੁੜੀ ਸੀ, ਉਹਨਾਂ ਨੇ ਬੰਨਿਆ।
ਹਾਂ। ਹਾਂ।
ਬੂਆ ਸੱਸ ਸੀ ਉੱਥੇ, ਉਹਨਾਂ ਨੇ ਬੰਨਿਆ।
ਹੂੰ।
ਮੁੰਡੇ ਤਾਂ ਮੇਰਾ ਪੁੱਤ ਜਿਹਦੀ ਘਰ ਵਾਲੀ ਗਈ, ਉਹ ਫੈਕਟਰੀ ਲੱਗਾ ਸੀ, ਉਹ ਬਾਅਦ ਵਿੱਚ ਆਇਆ।
ਹੂੰ।
ਮੇਰਾ ਮੁੰਡਾ ਜਿਹੜਾ ਬਿੱਟੂ ਹੈ, ਜਿਹਦੀ ਨੂੰਹ ਸੀ, ਉਹ ਐਟੋ ਚਲਾਉਂਦਾ, ਉਹ ਵੀ ਬਾਅਦ ਵਿੱਚ ਆਇਆ। ਚਲੋ ਗੁੱਸੇ ਦੇ ਮਾਰੇ ਉਹ ਵੀ ਕੀ ਪਤਾ ਉਹਨਾਂ ਦੇ ਮੂੰਹ ਗਾਲ ਵੀ ਨਿਕਲ ਗਈ ਹੋਣੀ ਹੈ ਗੁੱਸੇ ਦੇ ਮਾਰੇ, ਤੇ ਉਹ ਤਾਂ ਬਾਅਦ ਵਿੱਚ ਆਏ ਨੇ।
ਹੂੰ।
ਫਿਰ ਹੁਣ ਮੁੰਡੇ ਦੇ ਨਾਮ ਵਿੱਚ ਪਾ ਰੱਖਿਆ ਹੈ।
ਹੂੰ।
ਦੋਵੇਂ ਬਾਪ ਪੁੱਤ ਜੇਲ੍ਹ 'ਚ ਨੇ, ਉਹਨਾਂ ਨੂੰ ਰਿਮਾਂਡ ਲੈ ਪੈਸੇ ਦੇ ਕੇ ਉੱਥੇ ਕੁਟਾ ਰਹੀ ਹੈ। ਇਹਦੇ ਧੰਦੇ ਵਾਲੀ, ਇਹਦੇ ਕੋਲ ਪੈਸਾ ਹੈ, ਅਸੀਂ ਗਰੀਬ ਆਦਮੀ, ਅਸੀਂ ਕਿੱਥੋਂ ਦਈਏ? ਹੈਂ, ਅਸੀਂ ਕਰਦੇ ਰੋਂਦੇ ਬੈਠੇ ਹਾਂ। ਹੁਣ ਮੇਰਾ ਪੋਤਾ ਉੱਧਰ ਦਿਹਾੜੀ ਤੇ ਲੱਗਿਆ ਹੋਇਆ ਵੀ ਕੀ ਇਹ ਨਾ ਉਹਦਾ ਨਾਂ ਹੁਣ ਲਿਖ ਕੇ ਗਏ ਨੇ, ਕਹਿੰਦੇ ਪੇਸ਼ ਕਰੋ, ਕੋਈ ਵੱਡਾ ਲਿਓ ਤੇ ਤੁਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ, ਨਾਲੇ ਉਹਨਾਂ ਨੂੰ ਬੁਲਾਵਾਂਗੇ, ਨਹੀਂ ਤਾਂ ਸਾਰਿਆਂ ਨੂੰ ਅਸੀਂ ਜੇਲ੍ਹ ਸਿੱਟਾਂਗੇ, ਸਾਰੇ ਪਰਿਵਾਰ ਨੂੰ।
ਇੱਥੇ ਤਾਂ ਕਹਿੰਦੇ ਇਹ ਤਾਂ ਜਿਹੜੀ ਵੀਡੀਓ ਬਣੀ ਹੋਈ ਹੈ, ਇਹ ਤਾਂ ਦਿੱਲੀ ਤੱਕ ਪਹੁੰਚ ਗਈ। ਫਿਰ ਤਾਂ ਤੁਸੀਂ ਆਪਣੀ ਮੌਤ ਨੂੰ ਆਪ ਬੁਲਾਵਾ ਦਿੱਤਾ ਹੈ, ਪੁਲਿਸ ਵਾਲੇ ਕਹਿੰਦੇ ਸਾਨੂੰ ਤੁਸੀਂ ਆਪ ਬੁਲਾਵਾ ਦਿੱਤਾ ਹੈ।
ਉਹਦੇ ਉਹਦੀ ਨਾਨੀ ਕੋਲ ਤਾਂ ਪੈਸਾ ਹੈਗਾ, ਮੁੰਡੇ ਦੀ ਨਾਨੀ ਕੋਲ, ਅਸੀਂ ਕੋਲ ਤਾਂ ਸਭ ਕੁਝ ਵੀ ਨਹੀਂ ਹੈਗਾ।
ਨਹੀਂ
ਅਸੀਂ ਤਾਂ ਸਾਡੀ ਤਾਂ ਰੋਟੀ ਵੀ ਨਹੀਂ ਬਣਦੀ ਹੈਗੀ, ਅਸੀਂ ਕੀ ਕਰੀਏ?
ਘਰ ਵੇਖ ਲਓ, ਗਰੀਬ ਬੰਦੇ ਮਿਹਨਤ ਕਰਦੇ ਨੇ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਅਸੀਂ ਘਰ ਘਰ ਧੱਕੇ ਖਾ ਰਹੇ ਹਾਂ, ਭੱਜੀ ਜਾ ਰਹੇ ਹਾਂ, ਅਸੀਂ ਕਿੱਥੇ ਜਾਈਏ?
ਕਿਹੜੇ ਕਿਹੜੇ ਘਰ
ਸਾਡੀ ਸਰਕਾਰ ਨਹੀਂ ਸੁਣਦੀ ਹੈਗੀ।
ਨਾ ਪਿੰਡ ਪਿੰਡ ਵਾਲਿਆਂ ਨੂੰ ਧਮਕੀ ਦੇਈ ਜਾਂਦੀ ਹੈ ਮੁੰਡੇ ਦੀ ਨਾਨੀ ਵੀ ਕੋਈ ਇਹਨਾਂ ਦੇ ਨਾਲ ਗਿਆ ਨਾ, ਮੈਂ ਉਹਨਾਂ ਨੂੰ ਅੰਦਰ ਕਰਾਵਾਂਗੀ। ਉਹ ਡਰ ਦੇ ਮਾਰੇ ਸਾਡੇ ਘਰੇ ਨਹੀਂ ਆਉਂਦੀ ਹੈਂ, ਘਰ ਜਾ ਕੇ ਉਹਨਾਂ ਨੂੰ ਧਮਕਾਉਂਦੀ ਹੈ। ਅਸੀਂ ਕਿੱਥੇ ਜਾਈਏ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰਕਾਰ ਤੋਂ। ਅਸੀਂ ਹੱਥ ਜੋੜ ਕੇ ਆਪਦੀ ਮਾਫੀ ਮੰਗਦੇ ਹਾਂ, ਸਾਨੂੰ ਇਨਸਾਫ ਚਾਹੀਦਾ ਹੈ। ਸਾਡੇ ਘਰੇ ਚੁੱਲ੍ਹਾ ਨਹੀਂ ਬਲਦਾ ਹੈਗਾ।
ਤੁਹਾਡੀ ਬਹੂ ਦਾ ਪਤਾ ਲੱਗਿਆ ਕਿੱਥੇ ਗਈ, ਕਿੱਥੇ ਨਹੀਂ ਗਈ?
ਨਹੀਂ ਪਤਾ ਲੱਗਿਆ, ਪਤਾ ਨਹੀਂ ਲੱਗਿਆ।
ਹੈਂ? ਬਹੂ ਵੀ ਨਹੀਂ ਆਈ ਅਜੇ ਤੱਕ ਵਾਪਸ। ਅਗਰ ਆ ਗਈ ਤਾਂ ਰੱਖੋਗੇ ਤੁਸੀਂ? ਕੀ ਕੀ ਸੋਚਿਆ
ਰੱਖਾਂਗੇ,
ਰੱਖ ਲਾਂਗੇ ਅਸੀਂ, ਰੱਖ
ਹੈ?
ਰੱਖ ਲਾਂਗੇ।
ਰੱਖ ਲਾਂਗੇ ਅਸੀਂ।
ਲਾਂਗੇ ਅਸੀਂ, ਰੱਖ ਲਾਂਗੇ।
ਬੱਚੇ ਨੇ ਉਹਦੇ ਛੋਟੇ ਛੋਟੇ, ਕੌਣ ਸਾਂਭੂਗਾ?
ਸਾਨੂੰ ਇਨਸਾਫ ਚਾਹੀਦਾ
ਹਾਂ,
ਆਪ ਬੱਚੇ ਨੇ ਉਹਦੇ ਛੋਟੇ ਛੋਟੇ, ਕੌਣ ਸਾਂਭੂਗਾ?
ਹੈ।
ਆਪਣਾ ਆਪ ਘਰ ਆਪ ਕੇ ਸਾਂਭੇ, ਆ ਕੇ ਆਪਣੇ ਬੱਚੇ ਸਾਂਭੇ। ਸਾਨੂੰ ਇਹ
ਵਜ੍ਹਾ ਕੀ ਹੈ ਉਹਦੇ ਭੱਜਣ ਦੀ?
ਪਤਾ ਨਹੀਂ ਕੀ ਗੱਲ ਹੋਈ ਹੈ, ਕੀ ਉਹਨਾਂ ਨਾਲ ਕੀ ਉਹਦਾ ਉਹਨਾਂ ਨੂੰ ਪਤਾ ਹੋਣਾ ਕੀ ਗੱਲ ਹੋ ਰਹੀ ਉਹਨਾਂ ਦੇ।
ਘਰ ਵਾਲਾ ਲੜਦਾ ਵੀ ਨਹੀਂ ਹੈ, ਸਾਰਾ ਕੁਝ ਘਰੇ
ਹੂੰ
ਗਰੀਬ ਹੈ ਵਿਚਾਰਾ ਉਹ ਤਾਂ,
ਦਿੱਤੀ ਜਾਂਦਾ ਹੈ। ਦੇਖ, ਸਾਲ ਦੇ ਅੰਦਰ ਮਾਂ ਪਿਓ ਤੋਂ ਵੱਖ ਹੋਇਆ ਇਹਨੇ। ਪਹਿਲੇ ਤਾਂ ਮਕਾਨ ਪਏ ਨੇ, ਹੁਣ ਲੈਟਰਿੰਗ ਬਾਥਰੂਮ ਸਾਰਾ ਕੋਈ ਮਸ਼ੀਨ ਲੈ ਆਇਆ ਕੱਪੜੇ ਧੋਣ ਵਾਲੀ,
ਸਾਰਾ ਕੁਛ ਬਣਾ ਕੇ ਤੇ ਉਹ ਬਾਹਰ ਮੁਸ਼ਕਲ
ਐਲ ਸੀ ਡੀ ਲਵਾਇਆ।
ਮਸ਼ੀਨ ਦਵਾਈ ਹੈ, ਸਾਰਾ ਕੁਝ ਦਵਾਇਆ ਨੇ
ਬਿਠਾ ਦਿੰਦੇ ਆ।
ਕਹਿੰਦਾ ਵੀ ਚਲੋ ਅੰਦਰ ਬੈਠੀ ਰਹੇਗੀ, ਦੇਖਦੀ ਰਹੇਗੀ, ਵੀ ਆਪਣੇ ਧਿਆਨ ਲੱਗੀ ਰਹੇਗੀ।
ਮੁੰਡੇ ਨੇ।
ਫਿਰ ਹੁਣ ਸੋਲਾਂ ਹਜ਼ਾਰ ਦਾ ਫਰਿੱਜ ਲਿਆਇਆ, ਇੱਕ ਸੌ ਵੀਹ ਹਜ਼ਾਰ ਦਾ ਸਾਈਕਲ ਮੋਟਰ ਨਵਾਂ ਕਢਾਇਆ ਹੈ। ਇਹਨਾਂ ਦੇ ਵਿੱਚ ਕੀ ਕਮੀ ਸੀ? ਖਾਣ ਪੀਣ ਆਪਣੀ ਮਰਜ਼ੀ ਦਾ, ਕੋਈ ਨਸ਼ਾ ਨਹੀਂ ਹੈ ਮੇਰੇ ਪੁੱਤ।
ਮੁੰਡਾ ਗਰੀਬ ਹੈ, ਨਾ ਨਸ਼ੇ ਕਰਦਾ ਹੈ, ਨਾ ਪਤੇ ਕਰਦਾ ਹੈ।
ਕੰਮ ਕੀ ਕਰਦਾ ਹੈ?
ਗੱਤਾ ਫੈਕਟਰੀ 'ਚ ਲੱਗਿਆ ਹੈ, ਛੱਬੀ ਹਜ਼ਾਰ ਮਹੀਨੇ ਦੀ ਤਨਖਾਹ ਲੈਂਦਾ ਹੈਗਾ ਮੁੰਡਾ।
ਗੱਤਾ ਫੈਕਟਰੀ ਲੱਗੇ।
ਨਾ ਨਸ਼ਾ ਕਰਦਾ ਨਾ ਕੁਛ, ਨਾ ਕਦੀ ਮਾਰਿਆ ਉਹਨੂੰ। ਜਿਹੜਾ ਕੁਛ ਮੰਗਦੀ ਸੀ ਉਹਨੂੰ ਦਿਵਾਉਂਦਾ ਸੀ। ਉਹ ਬਸ ਉਹਨੂੰ ਫੁੱਲਾਂ ਵਰਗਾ ਰੱਖਦਾ ਸੀ ਘਰ ਵਾਲੀ ਨੂੰ, ਕੁਛ ਵੀ ਨਹੀਂ ਕਹਿੰਦਾ ਸੀ। ਬਸ ਉਹਨੂੰ ਉਹ ਸਾਰਿਆਂ ਨੂੰ
ਜਿਹਦੇ ਨਾਲ ਭੱਜੀ ਹੈ ਨਾ ਬੇਟੇ,
ਹੂੰ
ਬਰਬਾਦ ਕਰਕੇ ਚਲੀ ਗਈ।
ਉਹਨਾਂ ਦੇ ਘਰ ਕੱਖ ਵੀ ਨਹੀਂ ਹੈਗਾ ਪਿੱਛੇ ਘਰ, ਉਹਨਾਂ ਦੇ ਘਰ ਰੋਟੀ ਨਹੀਂ ਪੱਕਦੀ, ਉਹਦੇ ਪਿੱਛੇ ਭੱਜ ਗਈ ਹੈ। ਕੰਮ ਉਹ ਨਹੀਂ ਕਰਦੇ।
ਉਹ ਕਿੰਨੇ ਕਿੰਨੇ ਸਾਲਾਂ ਦੀ ਸੀਗੀ ਤੁਹਾਡੀ ਬਹੂ ਔਰ ਕਿੰਨੇ ਸਾਲਾਂ ਦੇ ਨੌ ਬੰਦੇ ਅ, ਨੌਜਵਾਨ ਨਾਲ ਭੱਜੀ ਹੈ?
ਪਰ ਜਾ ਕੇ ਵੇਖੋ ਕਿੰਨੇ
ਉਹ ਮੁੰਡਾ ਹੈਗਾ
ਅਠਾਰਾਂ ਉੱਨੀ ਸਾਲ ਦਾ,
ਹੈਂ?
ਅਠਾਰਾਂ ਉੱਨੀ।
ਅਠਾਰਾਂ ਉੱਨੀ ਸਾਲ ਦਾ ਮੁੰਡਾ।
ਇੱਕ ਉਹ ਬਹੂ ਸਾਡੀ ਹੈਗੀ ਵੀਹ ਸਾਲ ਦੀ ਹੈ, ਵੀਹ ਬਾਈ ਸਾਲ ਦੀ ਹੈਗੀ, ਉਹਦੇ ਪਿੱਛੇ ਗਈ ਹੈ।
ਵੀਹ ਬਾਈ ਸਾਲ ਦੀ ਉਮਰ ਹੈਗੀ, ਬਾਈ ਤੇਈ ਸਾਲ ਦੀ।
ਅਸੀਂ ਕਿਆ ਕਰੀਏ ਦੱਸ, ਸਾਨੂੰ ਫਸਾ ਕੇ ਚਲੀ ਗਈ, ਅਸੀਂ ਕਿੱਥੇ ਜਾਈਏ? ਸਾਨੂੰ ਇਨਸਾਫ ਚਾਹੀਦਾ ਹੈ।
ਇਨਸਾਫ ਚਾਹੀਦਾ ਸਾਨੂੰ, ਹੋਰ ਕੁਛ ਨਹੀਂ ਸਾਨੂੰ।
ਤੇ ਦੇਖ ਸਕਦੇ ਹੋ ਕਿੰਨਾ ਰੋ ਰੋ ਕੇ ਘਰਦਿਆਂ ਦਾ ਬੁਰਾ ਹਾਲ ਹੈ। ਦੇ ਨਾਲ ਤੁਹਾਡੇ ਘਰਦਿਆਂ ਨੂੰ ਪੁਲਿਸ ਨੇ ਚੱਕ ਲਿਆ,
ਹਾਂ, ਚੱਕ ਲਿਆ।
ਹਾਂਜੀ,
ਕਿਉਂ ਚੱਕਿਆ?
ਇਹੀ ਕਹਿ
ਵੀ ਉਹਨੂੰ ਕਿਉਂ ਬੰਨਿਆ ਹੈਗਾ?
ਬੰਨਿਆ ਸੀ ਵੀ ਜਿਵੇਂ ਪਿੰਡ ਵਾਲੇ ਕਹਿੰਦੇ ਵੀ ਇਹ- ਇਹਦੀ ਮਾਂ ਨੂੰ ਬੰਨ ਦਿਓ, ਆਪੇ ਮੁੰਡਾ ਆਏਗਾ।
ਬੰਨਿਆ ਕਿਉਂ ਹੈ ਤੁਸੀਂ?
ਹਾਂ ਹਾਂ, ਬੰਨ ਕੇ ਕੁੱਟਿਆ ਮਾਰਿਆ ਵੀ ਸੀ?
ਮਾਂ ਨੂੰ ਵੇਖ ਕੇ ਵੀ ਬੰਨਿਆ ਹੋਇਆ ਹੈ। ਠੀਕ ਹੈ ਨਾ, ਮਾਰਿਆ ਨਹੀਂ,
ਨਹੀਂ, ਕੁਛ ਨਹੀਂ ਕਿਹਾ ਉਹਨੂੰ,
ਹਾਂ,
ਬੰਨਿਆ ਵੀ ਜਨਾਨੀਆਂ ਨੇ।
ਤੁਸੀਂ ਦੇਖ ਲਓ ਵਿੱਚ।
ਬੰਨਿਆ ਵੀ ਜਨਾਨੀਆਂ ਨੇ ਸੀ।
ਹਾਂ, ਉਹਦੀ ਸੱਸ ਨੇ ਬੰਨਿਆ ਸੀ, ਮੇਰੀ ਬਹੂ ਜਿਹੜੀ ਹੈ ਨਾ, ਉਹਨੇ
ਹਾਂਜੀ,
ਹਾਂ
ਬੰਨਿਆ ਸੀ। ਗੁੱਸੇ ਦੇ ਮਾਰੇ ਪਤਾ ਕਿਆ ਕਿਆ ਹੋ ਜਾਂਦਾ ਹੈ।
ਹਾਂ,
ਹੈਂ,
ਦਸ ਦਿਨ ਹੋ ਗਏ ਨੇ ਸਾਡੇ ਘਰੇ ਨਾ ਰੋਟੀ ਪੱਕਦੀ ਹੈ, ਨਾ ਬੱਚੇ ਖਾਂਦੇ ਨੇ, ਨਾ ਵੱਡੇ ਖਾਂਦੇ ਨੇ, ਲੁਕਦੇ ਫਿਰਦੇ ਨੇ। ਉਹ ਜਾਂਦੀ ਪੈਸੇ ਦੇ ਕੇ ਆ ਜਾਂਦੀ ਏ, ਸਕੂਲ ਸਾਡੇ ਘਰ ਆ ਜਾਂਦੀ ਏ, ਧਮਕੀਆਂ ਦੇ ਕੇ ਜਾਂਦੀ ਏ।
ਕੀ ਕੀ ਧਮਕੀਆਂ ਦੇ ਕੇ ਜਾਂਦੀ ਹੈ?
ਕਹਿੰਦੇ ਨੇ ਤੁਹਾਨੂੰ ਨਹੀਂ ਤਾਂ ਅੰਦਰ ਕਰਾ ਦਾਂਗੇ, ਤੁਸੀਂ ਜੇਲ੍ਹ 'ਚ ਜਾਓਗੇ। ਨਾ ਸਾਡੀ ਸਰਪੰਚ ਸੁਣਦਾ ਏ, ਨਾ ਕੋਈ ਪਿੰਡ ਵਾਲੇ ਸੁਣਦੇ ਨੇ, ਅਸੀਂ ਕਿੱਥੇ ਜਾਈਏ ਦੱਸੋ?
ਆਹ ਸਾਡੇ ਨਾਲ ਕੋਈ ਨਹੀਂ ਹੈਗਾ, ਪਿੰਡ ਵਾਲੇ ਵੀ ਨਹੀਂ ਜਾਂਦੇ, ਸਰਪੰਚ ਨਹੀਂ, ਕੱਲੇ ਕੱਲੇ ਕੋਲ ਹੋ ਕੇ ਆਏ, ਸਰਪੰਚ ਨਹੀਂ ਨਾਲ ਆਉਂਦੇ। ਕਹਿੰਦਾ ਤੁਸੀਂ ਬੰਨਿਆ, ਇਹ ਵੀ ਅਖਬਾਰ ਵਿੱਚ ਆਏ ਪਏ ਨੇ। ਹੈਂ,
ਉਹਦੇ ਮਾਮੇ ਨੇ ਖੁਦ ਕਿਹਾ ਹੈਗਾ ਵੀ ਇਹਨੂੰ ਬੰਨ ਦੋ, ਧਮਕੀਆਂ ਦੇ ਰਹੀ ਸੀ ਤੇਰੀ ਤੁਹਾਡੀ ਬਹੂ ਨੂੰ ਅਸੀਂ ਕੱਢਿਆ ਹੈਗਾ, ਅਸੀਂ ਕੱਢਿਆ ਹੈਗਾ। ਉਹਦੀ ਮਾਂ ਨਾਨੀ ਰਹਿੰਦੀ ਹੈ ਕੁਲਸ਼ੇਤਰ, ਧੰਦੇ ਕਰਦੀ ਹੈਗੀ, ਜਿਹਦੀ ਬਹੂ ਬਹੂ ਦੇਖੇਗੀ ਚੰਗੀ ਜੀ ਜਾਂ ਕੁੜੀ ਦੇਖੇਗੀ ਕੁਆਰੀ, ਉਹਨੂੰ ਲੈ ਜਾਂਦੀ ਹੈ। ਇਹਦੇ ਦੋਤੇ ਇੱਥੇ ਰਹਿੰਦੇ ਨੇ ਸਾਡੇ ਘਰ ਦੇ ਪਿੱਛੇ। ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ, ਮਿਹਨਤ ਮਜ਼ਦੂਰੀ ਕਰਕੇ ਖਾਂਦੇ ਹਾਂ। ਅਸੀਂ ਇਹ ਥੋੜ੍ਹੀ ਸੋਚਿਆ ਸੀ ਵੀ ਅਸੀਂ ਇਹਨੂੰ ਮਾਰ ਦਾਂਗੇ। ਸਾਨੂੰ ਅਸੀਂ ਸਾਡੇ ਗੁੰਡਾ ਗੁੰਡੇ ਥੋੜ੍ਹੀ ਆ ਕਿ ਜਿਹਦੇ ਕੋਲੋਂ ਪੁੱਛ ਲਓ, ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ ਅਸੀਂ।
ਕਹਿੰਦੇ ਪੁਲਿਸ ਵਾਲੇ ਕਹਿੰਦੇ ਤੁਸੀਂ ਗੁੰਡਾਗਰਦੀ ਕਰਦੇ ਹੋ ਵੀ ਜਦੋਂ ਬੰਨਿਆ ਸੀ ਤੁਸੀਂ ਆਪਣੇ ਬੇਟੇ। ਮੈਂ ਕਿਹਾ ਅਸੀਂ ਗੁੰਡਾਗਰਦੀ ਨਹੀਂ ਕਰਦੇ। ਕਰਦਾ ਜਿਹੜਾ ਜੀ ਜਾਏ ਨਾ, ਬੰਦੇ ਦੇ ਕ੍ਰੋਧ ਤਾਂ ਆਉਂਦਾ ਹੀ ਹੈ, ਜਿਹਦਾ ਘਰ ਉਜੜੇਗਾ।
ਦੇਖ, ਤੁਹਾਡੇ ਘਰ ਦੀ ਇੱਜ਼ਤ ਸੀਗੀ ਇੱਕ ਤਰ੍ਹਾਂ ਦੀ।
ਇੱਜ਼ਤ ਸੀ, ਦੁੱਖ ਤਾਂ ਲੱਗਦਾ ਨਾ।
ਹਾਂਜੀ,
ਹੈਂ,
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹੀ ਕਹਿਣਾ ਚਾਹੁੰਦੇ ਆ ਵੀ ਇਨਸਾਫ ਚਾਹੀਦਾ ਸਾਨੂੰ।
ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਬੰਦੇ ਬਾਹਰ ਆਣੇ ਚਾਹੀਦੇ ਆ, ਉਹਨਾਂ ਨੂੰ ਮਾਰੀ ਜਾਂਦੇ ਆ ਵੀ।
ਸਾਰੇ ਘਰ ਦੇ ਸਾਰੇ ਘਰ ਦੇ ਜੀਆਂ ਦੇ ਨਾਮ ਲਿਖਿਆ ਹੈ।
ਉਹਨਾਂ ਦਾ ਹਾਲ ਕੀ ਹੋਏਗਾ?
ਚਲੋ ਇਹਨਾਂ ਨੂੰ ਜੇਲ੍ਹ ਸੁੱਟੋ ਵੀ ਸਾਡੇ ਤਾਂ ਬੱਚੇ ਰੁੱਲ ਗਏ ਨਾ। ਮੈਂ ਵੀ ਕੁੜੀ ਆਂ, ਸਮਾਣੇ ਚੋਂ ਆਈ ਹਾਂ। ਫਿਰ ਮੇਰੇ ਮੈਨੂੰ ਧਮਕੀ ਦੇ ਕੇ ਗਿਆ, ਤੂੰ ਕੀ ਕਰਨ ਆਈ ਹੈ? ਪੁਲਿਸ ਵਾਲਾ ਕਹਿੰਦਾ, ਜਦ ਤੈਨੂੰ ਪਤਾ ਇੰਨਾ ਗੱਲ ਹੋ ਰਹੀ, ਤੂੰ ਕੀ ਕਰਨ ਆਈ ਹੈ? ਮੈਂ ਕਿਹਾ ਮੈਨੂੰ ਪਤਾ ਨਹੀਂ, ਮੇਰੇ ਬੱਚੇ ਨੂੰ ਛੁੱਟੀ ਸੀ, ਮੈਂ ਤਾਂ ਮਿਲਣ ਆਈ ਹਾਂ ਤੇ ਮੈਨੂੰ ਕੀ ਪਤਾ ਇੰਨਾ ਗੱਲ ਹੋ ਗਈ। ਮੈਨੂੰ ਤਾਂ ਇੱਥੇ ਆ ਕੇ ਪਤਾ ਲੱਗਿਆ। ਕਹਿੰਦੇ ਭਾਈ ਇਹਨਾਂ ਦੇ ਉੱਤੇ ਪਰਚਾ ਪਾਉਂਦੇ ਹਾਂ। ਵੀ ਮੇਰਾ ਕੀ ਕਸੂਰ?
ਤੁਹਾਡੇ ਤੇ ਵੀ ਪਰਚਾ
ਹਾਂਜੀ,
ਹਾਂਜੀ, ਕਹਿ ਕੇ ਗਏ ਨੇ ਹੁਣੇ।
ਪਾ, ਤੁਸੀਂ ਕੁਝ ਬੋਲੇ?
ਕੁਛ ਨਹੀਂ ਬੋਲਿਆ, ਇੱਥੇ ਬੋਲ ਕੇ
ਘਰ ਆ ਕੇ ਹੀ ਬੋਲ ਕੇ ਕਿ ਤੁਹਾਨੂੰ ਸਭ ਨੂੰ ਅੰਦਰ ਕਰ
ਹਾਂਜੀ
ਹਾਂਜੀ,
ਦੇਣਾ।
ਹਾਂਜੀ ਹਾਂਜੀ,
ਹਾਂ,
ਸਭ ਨੂੰ ਅੰਦਰ ਕਰ ਦੇਣਾ
ਘਰ
ਤਿੰਨ ਚਾਰ ਜਣਿਆਂ ਦੇ
ਸੀ।
ਘਰੇ ਬੋਲ ਕੇ ਗਏ ਨੇ।
ਨਾਂ ਲਿਖ ਗਏ ਨੇ। ਇੱਕ ਮੇਰੇ ਪੋਤੇ ਦੇ ਨਾਂ ਵਿੱਕੀ, ਇੱਕ ਸੋਨੂ,
ਇਹ ਸਾਡੇ ਘਰ ਦੇ ਜੀ ਨੇ, ਸਾਰੇ ਘਰ ਦੇ
ਸਾਰੇ ਟੱਬਰ ਦਾ ਸਾਰੇ ਦਾ
ਸਾਰੇ
ਟੱਬਰ
ਨਾਂ ਲਿਖਾ ਦਿਆ।
ਟੋਟਲ
ਉਹ ਮੁੰਡੇ ਦੀ ਨਾਨੀ ਕਹਿੰਦੀ ਹੈ ਇਹਨੂੰ ਸਾਰਿਆਂ ਨੂੰ ਬੱਚੇ ਬੱਚੇ ਨੂੰ ਅੰਦਰ ਕਰਾ ਦਾਂਗੇ।
ਜਨਾਨੀਆਂ ਦਾ ਨਾਂ ਵੀ ਵਿੱਚ ਪਾ ਦਿੱਤਾ।
ਸਾਡਾ ਘਰ ਵਿਕਵਾਇਆ ਗਿਆ, ਅਸੀਂ ਕਿੱਥੇ ਜਾਵਾਂਗੇ, ਗਰੀਬ ਬੰਦੇ ਆ।
ਮਤਲਬ ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਵੀ?
ਹਾਂਜੀ, ਸਾਰਿਆਂ ਨੂੰ।
ਹਾਂਜੀ, ਸਾਰਿਆਂ ਦਾ ਨਾਂ ਲਿਖਵਾ ਰੱਖਿਆ ਏ। ਅਸੀਂ ਮਿਹਨਤ ਮਜ਼ਦੂਰੀ ਕਰਦੇ ਆ। ਮੇਰਾ ਮੁੰਡਾ ਉੱਧਰ ਲੈ ਗਿਆ, ਦਿਹਾੜੀ ਕਰਦਾ ਹੈਗਾ ਮਿਸਤਰੀ ਨਾਲ, ਮੇਰਾ ਘਰ ਵਾਲਾ ਵੀ, ਮੇਰੇ ਸਹੁਰੇ ਵੀ।
ਤੁਸੀਂ ਕੀ ਲੱਗਦੇ ਹੋ ਇਹਨਾਂ ਦੇ?
ਬਹੂ ਹੈ ਵੱਡੀ, ਭਰਜਾਈ ਹੈ ਮੇਰੀ ਵੱਡੀ।
ਅਸੀਂ ਮੈਂ ਮਮਾ।
ਤੁਸੀਂ ਵੱਡੀ ਬਹੂ ਹੋ?
ਹਾਂਜੀ।
ਅੱਛਾ, ਤੇ ਤੁਹਾਡੇ ਹਸਬੰਡ ਨੂੰ? ਤੇ
ਮੇਰੇ ਹਸਬੈਂਡ ਦਾ ਨਾਮ ਵੀ ਹੈਗਾ, ਦਿਹਾੜੀ ਮਜ਼ਦੂਰੀ ਕਰਦਾ ਹੈ ਉਹ ਤਾਂ।
ਉਹ ਕਿੱਥੇ ਹੈ?
ਉਹ ਲੁਕਦੇ ਫਿਰਦੇ ਨੇ, ਪੁਲਿਸ ਵਾਲੇ ਘਰੇ ਆਉਂਦੇ ਨੇ, ਧਮਕੀ ਮਾਰਦੇ ਨੇ।
ਲੁਕਦੇ ਫਿਰਦੇ ਨੇ ਆਂਟੀ।
ਨਾ ਸਰਪੰਚ ਸੁਣਦਾ ਸਾਡੀ, ਕੋਈ ਨਹੀਂ ਸੁਣਦਾ। ਅਸੀਂ ਕਿੱਥੇ ਜਾਈਏ?
ਰੋਟੀ ਵੀ, ਰੋਟੀ ਵਗੈਰਾ ਦਾ ਕਿੱਦਾਂ ਚੱਲ ਰਿਹਾ ਸਰ?
ਰੋਟੀ ਅਸੀਂ ਖਾਂਦੇ ਨਹੀਂ ਹੈਗੇ, ਕਿੱਥੋਂ ਕਰੀਏ ਖਰਚਾ ਅਸੀਂ?
ਕੋਈ ਨਹੀਂ, ਬਸ ਪਈ ਰਹਿੰਦੇ, ਕਦੀ ਆਟਾ ਸੁੱਟਾਂਗੇ, ਕਦੀ ਰੋਟੀ ਸੁੱਟਾਂਗੇ।
ਸਾਡੇ ਘਰ ਦੇ ਬੰਦੇ ਤਾਂ ਲੁਕਦੇ ਫਿਰਦੇ ਨੇ, ਅਸੀਂ ਖਰਚਾ ਕਿੱਥੋਂ ਕਰੀਏ?
ਕਮਾਉਣ ਵਾਲੇ ਉਹੀ ਨੇ ਬੇਟੇ, ਕਮਾਉਣ ਵਾਲੇ ਉਹੀ ਨੇ।
ਸਾਡੇ ਕੋਲ ਇੱਕ ਇੰਨਾ ਪੈਸਾ ਨਹੀਂ ਹੈਗਾ ਅਸੀਂ ਪੁਲਿਸ ਵਾਲੇ ਨੂੰ ਦੇ ਦਈਏ, ਸਾਡੇ ਕੋਲ ਕੁਝ ਨਹੀਂ ਹੈਗਾ।
ਉਹ ਤਾਂ ਇਹੋ ਜਿਹਾ ਕੰਮ ਕਰਦੀ ਹੈ। ਅਸੀਂ ਤਾਂ ਇਹੋ ਜਿਹੇ ਕੰਮਾਂ 'ਚ ਨਹੀਂ, ਅਸੀਂ ਤਾਂ ਗਰੀਬ ਬੰਦੇ ਹਾਂ, ਅਸੀਂ ਮਿਹਨਤ ਮਜ਼ਦੂਰੀ ਕਰਕੇ ਖਾਂਦੇ ਹਾਂ। ਉਹਨਾਂ ਵਰਗੇ ਨਹੀਂ ਆ ਜਿਹੜੇ ਇਹ ਜਿਹੇ ਇਹੋ ਜਿਹੇ ਗਲਤ ਕੰਮ ਕਰਕੇ ਤੇ ਕੋਠੀਆਂ ਪਾ ਲਾਂਗੇ ਹੈਂ। ਤਾਂ ਉਹ ਤਾਂ ਪੈਸਾ ਦੇ ਕੇ ਪੁਲਿਸ ਦੇ ਮੂੰਹ ਬੰਦ ਕਰ ਲੈਂਦੀ ਹੈ। ਅਸੀਂ ਕਿੱਥੋਂ ਦੇਈਏ? ਇੰਨੇ ਦਿਨ ਹੋ ਗਏ ਸਾਡੇ ਬੰਦੇ ਦੋਨੇ ਪਏ ਨੇ ਉੱਥੇ।
ਅਸੀਂ ਆਪ ਕੋਠੀਆਂ 'ਚ ਪੋਚੇ ਲਾ ਲਾ ਕੇ ਅਸੀਂ ਮਿਹਨਤ ਮਜ਼ਦੂਰੀ ਕਰ ਕਰਕੇ ਖਾਂਦੇ ਆ। ਸਾਡੇ ਘਰ ਦੇਖ ਲਓ, ਅਸੀਂ ਕਿਆ ਇੰਨਾ ਇੱਕ ਸ਼ਾਹੂਕਾਰ ਹਾਂ।
ਕੋਈ ਇਨਸਾਫ ਨਹੀਂ।
ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਬੰਦੇ ਬਾਹਰ ਹੋਣੇ ਚਾਹੀਦੇ, ਸਾਨੂੰ ਇਨਸਾਫ ਚਾਹੀਦਾ
ਇਨਸਾਫ ਚਾਹੀਦਾ, ਇਨਸਾਫ।
ਇਨਸਾਫ ਚਾਹੀਦਾ।
ਹੈ।
ਬੰਦਿਆਂ ਨੇ ਬੰਨਿਆ ਸੀਗਾ ਉਸ ਲੇਡੀ ਨੂੰ ਜਿਹਦੇ
ਨਹੀਂ ਬੰਨਿਆ
ਨਹੀਂ, ਕੋਈ ਨਹੀਂ ਬੰਨਿਆ।
ਕਰਕੇ ਤੁਹਾਡੇ ਬੰਨਿਆ ਵੀ ਨਹੀਂ,
ਹੈਗਾ,
ਨਹੀਂ, ਨਹੀਂ ਬੰਨਿਆ,
ਕੁਝ ਕਿਹਾ ਵੀ ਨਹੀਂ,
ਨਹੀਂ ਉਹਦੇ ਨਹੀਂ ਕੁਛ ਨਹੀਂ ਕਿਹਾ ਹੈਗਾ।
ਕੁਛ ਨਹੀਂ ਕਿਹਾ।
ਤਾਂ ਵੀ ਤਾਂ ਵੀ ਪੁਲਿਸ ਚੱਕ ਕੇ ਲੈ ਗਈ ਉਹਨਾਂ ਨੂੰ।
ਹਾਂਜੀ, ਕਹਿੰਦੇ
ਹਾਂਜੀ, ਝੂਠਾ ਨਾਂ ਲਿਖਿਆ ਹੈਗਾ।
ਮੰਨਿਆ ਸੀ, ਉਹਦੀ ਸੱਸ ਨੇ ਮੰਨਿਆ ਸੀ ਵੀ ਸਿੱਧੀ ਗੱਲ ਹੈ।
ਉਹ ਕਹਿੰਦੇ ਵੀ ਇਹਨੇ
ਉਹਦੀ ਸੱਸ ਨੇ ਗੁੱਸੇ ਦੇ ਮਾਰੇ ਬੰਨ ਦਿੱਤਾ, ਉਹਦੀ ਸੱਸ ਨੇ ਵੀ ਜਿਹਦੀ ਬਹੂ ਜਾਂਦੀ ਹੈ ਗੁੱਸਾ ਤਾਂ ਹੁੰਦਾ ਹੀ ਹੈ।
ਹਾਂ ਹਾਂ।
ਹਾਂ, ਛੋਟੇ ਛੋਟੇ ਬੱਚੇ ਨੇ, ਉਹਦੀ ਸੱਸ ਨੇ ਬੰਨਿਆ ਸੀ।
ਇੱਕ
ਇਹ ਤਾਂ ਬੰਦੇ ਨੇ ਨਾਂ ਲਿਖਾਇਆ ਹੋਇਆ, ਬੰਨਿਆ ਵੀ ਸੱਸ ਉਹਦੀ ਨੇ, ਜਨਾਨੀਆਂ ਨੇ ਬੰਨਿਆ ਗੁੱਸੇ ਜਿਵੇਂ।
ਪਰ ਉਹ ਤਾਂ ਕਹਿ ਰਹੇ ਆ ਕਿ ਸੀਗਾ ਪਿੰਡ ਵਾਲੇ ਦੇਖਦੇ ਰਹੇ, ਪੁਲਿਸ ਨੇ ਵੀ ਕੁਝ ਨਹੀਂ ਕੀਤਾ।
ਆਹੋ, ਦੇਖਦੇ ਸੀ। ਹੂੰ।
ਇਹ ਇਹ ਹੋਇਆ ਕੀ ਸੀਗਾ ਉਸ ਸਮੇਂ? ਕਿਉਂਕਿ ਵੀਡੀਓ ਦੇ ਵਿੱਚ ਕਾਫੀ ਚੀਜ਼ਾਂ ਕਲੀਅਰ ਨਹੀਂ ਹੋ ਰਹੀਆਂ, ਸਾਫ਼ ਨਹੀਂ ਹੋ ਰਹੀਆਂ ਕਿ ਆਖਰ ਕੀ ਕੁਝ ਉਸ ਸਮੇਂ ਹੋਇਆ ਸੀਗਾ, ਕਿੱਦਾਂ ਤੁਸੀਂ ਫੜਿਆ, ਕਿ ਤੁਹਾਨੂੰ ਉਹਨੇ ਦੱਸਿਆ ਸੀਗਾ ਕਿ ਮੇਰਾ ਮੁੰਡਾ
ਆਹੋ, ਪਿੰਡ ਉੱਥੇ ਆ ਗਈ ਆਪੇ,
ਹਾਂਜੀ
ਹਾਂਜੀ, ਉਹਨੇ ਧਮਕੀ ਦਈ
ਤੁਹਾਡੀ ਬਹੂ ਨੂੰ ਭਜਾ ਕੇ ਲੈ ਗਿਆ?
ਆਪ ਆ ਗਈ
ਆ ਕੇ ਉਰੇ ਧਮਕੀ ਦਈ ਇਹਨੇ,
ਹਾਂ
ਬੇਟੇ, ਆਪ ਆ ਗਈ।
ਕਹਿ ਰਹੀ ਮੈਂ ਵੀਹ ਹਜ਼ਾਰ ਤੋਂ ਮੁੰਡੇ ਆਪਣੇ ਨੂੰ ਦਿੱਤਾ ਹੈਗਾ ਤੇ ਤੇਰੀ ਪ- ਬਹੂ ਨੂੰ ਅਸੀਂ ਲੈ ਕੇ ਗਏ ਆ।
ਹਮ, ਹਮ।
ਇਸ ਟਾਈਮ ਲੈ ਕੇ ਗਿਆ ਮੁੰਡਾ, ਇਸ ਟਾਈਮ ਲੈ ਕੇ ਗਿਆ। ਫਿਰ ਇਹਦੀ ਮਾਂ ਧਮਕੀ ਦੇਣ ਲੱਗੀ, ਚਿੱਟਾ ਖਾਂਦੀ ਹੈਗੀ, ਉਹਦਾ ਮੈਡੀਕਲ ਕਰਾ ਕੇ ਦੇਖੋ ਤੁਸੀਂ। ਤੇ ਇੱਕ ਤ-
ਉਹਦੀ ਮਾਂ, ਮੁੰਡਾ ਜਿਹੜਾ ਭਜਾ ਕੇ ਲੈ ਕੇ ਗਿਆ ਉਹਦੀ ਮਾਂ?
ਹਾਂਜੀ,
ਹਾਂ, ਜਿਹੜੀ ਬੰਨੀ ਹੋਈ ਸੀ ਉਹ ਨਸ਼ਾ
ਅੱਛਾ
ਵੇਚਦੇ ਵੀ ਹੈ, ਚਿ- ਚਿੱਟਾ
ਕਰਦੀ ਹੈਗੀ,
ਅੱਛਾ।
ਵੇਚਦੇ ਹੈ।
ਚਿੱਟਾ ਲਾਂਦੀ ਹੈ ਕਿ ਤੁਸੀਂ ਉਹਦੀ ਮੈਡੀਕਲ ਕਰਾ ਕੇ ਦੇਖੋ ਚਿੱਟਾ ਲਾਂਦੀ ਹੈ ਕਿ ਨਹੀਂ ਲਾਂਦੀ, ਤੁਹਾਨੂੰ ਪ- ਸਾਫ਼ ਪਤਾ ਚੱਲ ਜਾਏਗਾ। ਇੱਕ ਇਹਦੀ ਮਾਂ ਧੰਦੇ ਕਰਦੀ ਹੈਗੀ, ਜਿਹਦੀ ਸੋਹਣੀ ਬਹੂ ਦੇਖੇਗੀ, ਕੁੜੀ ਦੇਖੇਗੀ, ਲੈ ਕੇ ਚਲੀ ਜਾਂਦੀ ਉੱਥੇ ਕੁਲਛੇਤਰੇ ਤੇ ਕੋਠੀਆਂ ਹੈਗੀਆਂ ਪੰਜ ਛੇ ਕੋਠੀਆਂ, ਇਹੀ ਧੰਦਾ ਕਰਦੀ ਹੈਗੀ।
ਗਰੀਬ ਬੰਦਾ ਕੀ ਕਰੇ?
ਗਰੀਬ ਬੰਦੇ ਅਸੀਂ ਕਿਆ ਕਰਾਂਗੇ? ਅਸੀਂ ਤਾਂ ਮਿਹਨਤ ਮਜ਼ਦੂਰੀ ਕਰਕੇ ਖਾਂਦੇ ਆ, ਅਸੀਂ ਤਾਂ
ਪੁਲਿਸ ਨੂੰ ਪੈਸਾ ਦੇ ਕੇ ਤਾਂ ਮੂੰਹ ਬੰਦ ਕਰਾ ਲੈਂਗੇ। ਗਰੀਬ ਬੰਦਾ ਕੀ ਕਰੂਗਾ? ਮਿਹਨਤ ਜਿਹੜਾ ਕਰਦਾ ਹੈ ਉਹ ਕੀ ਕਰਦਾ, ਖਰਚਾ ਚਲਾਇਆ, ਬੱਚਿਆਂ ਨਹੀਂ ਕਰੇ, ਕੀ ਕੀ ਕਰੋ ਜਿਹੜਾ ਕਰਜ਼ਾ ਸਿਰ ਤੇ ਉੱਪਰ ਹੈ ਇਹਦੇ।
ਅਸੀਂ ਕਰਜ਼ਾ ਚੱਕ ਚੱਕ ਕੇ ਘਰ ਬਣਾਇਆ, ਮਸੇ ਘਰ ਬਣਾਇਆ, ਹੁਣ ਸਾਨੂੰ ਵਿੱਚ ਫਸਾ ਦਿਆ, ਕਿਆ ਕਰੀਏ?
ਆਖਰ ਦੇ ਵਿੱਚ
ਛੋਟੇ ਛੋਟੇ ਨਿਆਣੇ ਆ ਸਾਡੇ।
ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਜਿਹੜਾ ਵੀ ਦੇਖ ਰਿਹਾ?
ਇਨਸਾਫ। ਸਾਨੂੰ ਇਨਸਾਫ ਸਾਡੇ ਬੰਦੇ ਬਾਹਰ ਆਉਣੇ ਚਾਹੀਦੇ।
ਸਾਨੂੰ ਇਨਸਾਫ ਚਾਹੀਦਾ ਹੈ, ਸਾਨੂੰ ਇਨਸਾਫ ਚਾਹੀਦਾ। ਜੇ ਅਸੀਂ ਕਹਿੰਦੇ ਨੇ ਵੀ ਉਹਨਾਂ ਤੋਂ ਮਾਫੀ ਮੰਗ ਲਓ, ਅਸੀਂ ਉਹਨਾਂ ਤੋਂ ਮਾਫੀ ਵੀ ਮੰਗ ਲਾਂਗੇ।
ਸਾਡੇ ਬੰਦੇ ਬਾਹਰ ਆਉਣੇ ਚਾਹੀਦੇ ਨੇ ਬੇਟੇ। ਉੱਥੇ ਕੁੱਟ ਕੁੱਟ ਕੇ ਉਹਨਾਂ ਨੂੰ ਮਾਰ ਦੇਣਗੇ।
ਸੁੱਜੇ ਪਏ ਤੇ ਇੰਨਾ ਸੁੱਜੇ ਪੁੱਜੇ ਪਏ ਨੇ, ਤਿੰਨ ਚਾਰ ਦਿਨ ਹੋ ਗਏ ਉਹ ਰਿਮਾਂਡ ਲੈ ਰਹੇ ਨੇ ਉਹਨੂੰ
ਮਿਲਣ ਵੀ ਨਹੀਂ ਦਿੰਦੇ ਹੈਗੇ ਉਹਨਾਂ ਨੂੰ।
ਤਿੰਨ ਚਾਰ ਦਿਨ ਥਾਣੇ ਦੇ ਵਿੱਚ ਹੀ ਨੇ।
ਥਾਣੇ ਦੇ ਵਿੱਚ ਨੇ,
ਆਹੋ,
ਹਾਂਜੀ, ਮਾਰੀ ਜਾ ਰਹੇ ਨੇ।
ਮਾਰੀ ਜਾ ਰਹੇ ਨੇ ਬਸ।
ਅੱਜ ਪੰਜ ਦਿਨ ਹੋ ਗਏ ਨੇ, ਅੱਜ ਪੰਜ ਚਾਰ ਤਰੀਕ ਨੂੰ ਫੜ ਕੇ ਲੈ ਗਏ।
ਕੋਈ
ਸਾਨੂੰ ਇਨਸਾਫ ਚਾਹੀਦਾ, ਇਨਸਾਫ। ਅਸੀਂ ਇਨਸਾਫ ਮੰਗਦੇ ਹਾਂ।
ਸਾਡਾ ਕੋਈ ਨਹੀਂ ਸੁਣਦਾ, ਕੋਈ ਵੀ ਨਹੀਂ।
ਅਸੀਂ ਬੜੇ ਦੁਖੀ ਹੋ ਗਏ ਹਾਂ।
ਓਏ।
ਦੇਖ ਸਕਦੇ ਹੋ ਕਿੱਦਾਂ ਘਰਦਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਹਾਲਾਂਕਿ ਬਹੂ ਇਹਨਾਂ ਦੀ ਭੱਜੀ ਤੇ ਇਹਨਾਂ ਦੇ ਘਰਦਿਆਂ ਨੂੰ।
ਅਰੇ ਫੋਨ ਕਰ, ਉਹ ਤਾਂ ਆਵਣ
ਅਸੀਂ ਕਿੱਥੇ ਜਾਈਏ? ਸਾਡੀ ਸਰਕਾਰ ਨਹੀਂ ਸੁਣਦੀ ਹੈਗੀ, ਨਾ ਸਰਪੰਚ ਸੁਣਦਾ ਹੈਗਾ।
ਨਾ ਸਰਪੰਚ ਸੁਣਦੇ ਨੇ, ਇਹ ਵੀਡੀਓ ਤੇ ਕਹਿੰਦੇ ਨੇ ਵੀਡੀਓ ਹੈ, ਵੀਡੀਓ ਹੈ। ਹੈਂ।
ਮੋਹਾਲੀ ਦੇ ਬਨੂੜ ਦੀ ਤੁਸੀਂ ਵੀਡੀਓ ਦੇਖੀ ਹੋਊਗੀ ਕਿ ਇੱਕ ਲੇਡੀਜ਼ ਨੂੰ ਖੰਭੇ ਨਾਲ ਬੰਨਿਆ ਹੁੰਦਾ, ਉਸ ਤੋਂ ਬਾਅਦ ਪਤਾ ਲੱਗਦਾ ਕਿ ਇਹਨਾਂ ਦਾ ਬੇਟਾ ਦੋ ਬੱਚਿਆਂ ਦੀ ਮਾਂ ਨੂੰ ਭਜਾ ਕੇ ਲੈ ਗਿਆ। ਜਿਨ੍ਹਾਂ ਨੇ ਬੰਨਿਆ ਸੀਗਾ ਉਹਨਾਂ ਦੇ ਘਰ ਪਹੁੰਚੇ ਹੋਏ ਆ ਔਰ ਇਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਕੀ ਕਹਿਣਾ ਚਾਹੁੰਦੇ ਹੋ ਜੀ? ਇੱਕ ਵੀਡੀਓ ਵਾਇਰਲ ਹੋਈ ਸੀਗੀ, ਕਹਿ ਰਹੇ ਕਿ ਤੁਸੀਂ ਉਸ ਲੇਡੀਜ਼ ਨੂੰ ਬੰਨਿਆ ਸੀਗਾ ਖੰਭੇ ਨਾਲ, ਉਸ ਤੋਂ ਬਾਅਦ ਕੀ ਹੋਇਆ? ਰੋ ਕਿਉਂ ਰਹੇ ਹੋ ਤੁਸੀਂ?
ਨਹੀਂ, ਅਸੀਂ ਕੁਛ ਨਹੀਂ ਕਿਹਾਗਾ। ਉਹ ਝੂਠੇ ਬਿਆਨ ਦੇ ਰਹੀ ਹੈ ਸਾਨੂੰ ਫਸਾਉਣ ਦੇ ਮਾਰੇ। ਉਹ ਕਹਿੰਦੀ ਵੀ ਅਸੀਂ ਨਾ ਫਸ ਜਾਈਏ, ਇਹਦੀ ਬਹੂ ਕੱਢ ਕੇ ਲੈ ਗਏ ਆ। ਇਹਨਾਂ ਨੇ ਜਾਣ ਕੇ ਤੇ ਮਾਮੇ ਨੇ ਬੰਨਿਆ ਹੈਗਾ ਖੰਭੇ ਨਾਲ। ਅਸੀਂ ਕੁਛ ਨਹੀਂ ਕਿਹਾ ਹੈਗਾ।
ਉਹੀ ਕਹੇ ਤੇ ਬਹੂ ਮੇਰੀ ਨੇ ਬੰਨਿਆ।
ਸਾਨੂੰ ਉਹਦੇ ਮਾਮੇ ਨੇ ਖੁਦ ਕਹਿ ਗਿਆ ਇਹਨੂੰ ਬੰਨ ਦੋ, ਸਾਨੂੰ ਵੀ ਤੰਗ ਕਰ ਰੱਖਿਆ ਇਹਨਾਂ ਨੇ।
ਆਪੇ ਆਈ ਏ, ਆਪੇ ਆਈ ਹੈ ਚੱਲ ਕੇ।
ਸਾਨੂੰ ਇਨਸਾਫ ਚਾਹੀਦਾ ਹੈ, ਸਾਨੂੰ ਇਨਸਾਫ
ਤੁਹਾ- ਕੀ ਇਨਸਾਫ ਚਾਹੀਦਾ ਤੁਹਾਨੂੰ? ਕੀ ਇਨਸਾਫ ਦੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ, ਸਾਡੇ ਬੰਦੇ ਬਾਹਰ ਆਣੇ ਚਾਹੀਦੇ, ਇਹਨਾਂ ਨੂੰ ਸਜ਼ਾ ਨਹੀਂ ਆਣੀ ਚਾਹੀਦੀ।
ਕਿਹੜੇ ਕਿਹੜੇ ਬੰਦੇ ਤੁਹਾਡੇ ਅੰਦਰ ਨੇ?
ਸਾਡੇ ਅੰਦਰ ਇੱਕ ਬਿੱਟੂ ਹੈਗਾ, ਪ੍ਰਤਾਪ ਹੈਗਾ, ਵਿਜੇ ਹੈਗਾ, ਇੱਕ ਹਰਦੀਪ ਹੈਗਾ, ਵਿਜੇ।
ਨਹੀਂ, ਕਲ ਦੇਖ, ਇੱਕ ਤਾਂ ਜਿਹੜੀ ਬਹੂ ਭੱਜ ਗਈ ਹੈ, ਇੱਕ ਉਹਦੇ ਘਰ ਵਾਲਾ ਹੈ, ਇਹ ਕੁਲਦੀਪ ਜਿਹੜਾ ਅੰਦਰ ਹੈ।
ਕੀ ਕੀ ਲੱਗਦੇ ਆ ਤੁਹਾਡੇ? ਹੂੰ ਹੂੰ ਮਤਲਬ ਜਿਹਦੀ ਜਨਾਨੀ ਭੱਜੀ ਆ, ਪੁਲਿਸ ਨੇ ਉਹਨੂੰ ਵੀ ਚੱਕ ਲਿਆ?
ਹਾਂਜੀ, ਉਹੀ ਤਾਂ ਹੈ ਬਾਬੂ।
ਹਾਂ, ਉਹ ਉਹ ਵੀ ਅੰਦਰ ਹੈ।
ਉਹਨੇ ਬੰਨਿਆ ਸੀਗਾ ਉਹ ਉਹ ਲੇਡੀਜ਼ ਨੂੰ ਬੰਨਿਆ ਸੀ ਕਿ ਨਹੀਂ ਬੰਨਿਆ?
ਨਾ ਨਾ, ਨਹੀਂ ਬੰਨਿਆ।
ਨਹੀਂ ਬੰਨਿਆ ਸੀ।
ਉਹਦੀ ਸੱਸ ਨੇ ਬੰਨਿਆ ਸੀ, ਉਹ ਤਾਂ ਬਾਅਦ ਵਿੱਚ ਆਇਆ ਫੈਕਟਰੀ।
ਮਤਲਬ ਲੇਡੀਜ਼ ਨੇ ਹੀ ਬੰਨਿਆ ਸੀ, ਜੈਂਟਸ ਫਿਰ ਜੈਂਟਸ ਨੂੰ ਕੀ ਚੱਕਿਆ ਪੁਲਿਸ ਨੇ?
ਹਾਂਜੀ, ਜੇ ਉਹਨਾਂ ਨੇ ਅਸੀਂ ਉਹਨਾਂ ਨੇ ਬੁਲਾਇਆ ਸੀ ਉੱਥੇ ਵੀ ਥਾਣੇ ਤੇ ਆ ਜਾਓ, ਤੁਹਾਡੀ ਮਸਲਾ ਹੱਲ ਹੋ ਜਾਏਗਾ। ਅਸੀਂ ਉੱਥੇ ਗਏ, ਸਾਨੂੰ ਜੇ ਜਨਾਨੀਆਂ ਨੂੰ ਡੰਡੇ ਮਾਰਨ ਲੱਗ ਗਏ ਪੁਲਿਸ ਵਾਲੇ। ਫਿਰ ਉਹਨਾਂ ਨੂੰ ਗਲ ਤੋਂ ਫੜ ਕੇ ਅੰਦਰ ਘੜੀਸ ਕੇ ਲੈ ਗਏ ਉਹਨਾਂ ਨੂੰ ਦੋਵੇਂ ਨੂੰ।
ਦੇਖ ਸਕਦੇ ਹੋ ਕਿ ਜਿਹਦੀ ਜਿਨ੍ਹਾਂ ਦੇ ਘਰ ਦੀ ਇੱਜ਼ਤ, ਜਿਨ੍ਹਾਂ ਦੀ ਬਹੂ ਭੱਜੀ ਆ ਘਰੋਂ ਬੱਚੇ ਛੱਡ ਕੇ, ਉਹਨਾਂ ਦੇ ਹੀ ਘਰਦਿਆਂ ਨੂੰ ਹੁਣ ਪੁਲਿਸ ਚੱਕ ਕੇ ਲੈ ਗਈ ਔਰ ਇਹਨਾਂ ਦੇ ਸਾਰੇ ਏਜੰਟ ਜਿਹੜੇ ਨੇ ਉਸ ਸਮੇਂ ਥਾਣੇ ਦੇ ਵਿੱਚ ਨੇ।